ਲਓ ਜੀ, ਖਨੌਰੀ ਬਾਰਡਰ ਤੋਂ ਜਿਹੜੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂਗੇ ਤੇ ਤਿਆਰੀ ਹੈ ਜਿਹੜੀ ਚੱਲ ਰਹੀ ਹੈ। ਤੇ ਇੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਮਰਨ ਵਰਤ ਤੇ ਬੈਠਣਾ ਤੇ ਉਹਦੇ ਲਵੇ ਜਿਹੜੀ ਝੋਪੜੀ ਸੀਗੀ ਉਹਨੂੰ ਅੱਗੇ ਲੈ ਕੇ ਜਾਂਦੇ ਹੈਗੇ। ਦਾ ਥਾਂ ਇੱਥੇ ਵਿਹਲਾ ਹੋ ਜਾਊਗਾ। ਚਲੋ ਵੀ ਚਲੋ,
ਕੀ ਕਰ ਰਿਹਾ ਭਾਈ? ਧੱਕੇ ਦਾ ਮੜ ਮੜ ਟਿਕਾਈ ਨੂੰ ਚੱਕੋ।
ਵਿੱਚ ਵੀ ਦਿਖਾਉਣਾ ਤੁਹਾਨੂੰ ਬੰਦੇ ਵਿੱਚ ਆ ਛੇ ਛੇ ਫੁੱਟ ਦੇ ਬੰਦੇ ਵਿੱਚ ਮੈਂ ਸ਼ਰ ਲਾਈ ਖੜੇ, ਡਿੱਗਣ ਨਹੀਂ ਦਿੰਦੇ ਕਹਿੰਦੇ।
ਚਲੋ ਬਈ ਓਏ, ਆਜੋ ਆਜੋ।
ਚਲੋ ਵੀ ਚਲੋ, ਆਹ ਹੋਰ ਆ ਗਈ ਪਾਰਟੀ, ਹੋਰ ਆ ਗਈ ਉਹ ਮੁੰਡੇ, ਪਾਰਟੀ ਹੋਰ ਆ ਗਈ। ਚਲੋ ਵੀ ਚਲੋ ਚਲੋ, ਲੈ ਗਏ ਲੈ ਗਏ, ਖਿੱਚ ਕੇ ਲੈ ਗਏ ਲੈ ਗਏ। ਸ਼ਾਬਾਸ਼ ਸ਼ਾਬਾਸ਼, ਖੜਿਆ ਤਾਂ। ਚਲੋ ਚਲੋ ਚਲੋ, ਖਿੱਚ ਕੇ ਰੱਖੋ, ਖਿੱਚ ਕੇ ਵੀ। ਕਿੱਥੇ ਲੈ ਕੇ ਜਾਣਾ ਇਹ? ਚਲੋ ਵੀ ਚੁੱਟੀ ਚੁੱਟੀ ਚੱਲੋਗੇ ਨਾ।
ਆਜੇ ਸੁਧਰ ਜਾ, ਸੁਧਰ ਜਾ।
ਚਲੋ ਵੀ ਚਲੋ। ਉਹ ਗੁਰਪ੍ਰੀਤ ਦੇ ਹੱਥ ਤਰੀ ਕਿਹੜਾ ਲੱਕ ਤੇ। ਲਓ ਵੀ ਸੰਗਤੋਂ, ਤਿਆਰੀ ਹੈ ਜਿਹੜੀ ਚੱਲੀ ਜਾਂਦੀ ਹੈ। ਸੋ ਸਾਰੇ ਇਹ ਨੌਜਵਾਨ ਯੂਥ ਨੂੰ ਬੇਨਤੀ ਜ਼ਰੂਰ ਹੈ, ਭਰਾਵਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਰਿਆਂ ਨੂੰ ਬੇਨਤੀ ਹੈ
ਦੇਖੋ ਇਹ ਭਰਾ, ਉਹ ਘਰ ਚੱਕ ਕੇ ਕਹਾ ਕਰੀ ਜਾਂਦੇ ਆ।
ਇਹ ਵੀ ਵੱਧ ਤੋਂ ਵੱਧ ਇਕੱਠ ਕਰੋ ਬਾਈ ਇੱਥੇ। ਕੱਲ ਨੂੰ ਜਿਹੜੀ ਇੱਥੇ ਮਰਨ ਵਰਤ ਤੇ ਬੈਠ ਰਹੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਛੱਬੀ ਤਰੀਕ ਨੂੰ। ਤੇ ਓਏ ਓਏ ਹੱਥ ਮਾਰਿਆ, ਚੱਕ ਦੋ ਚੱਕ ਦੋ ਚੱਕ ਦੋ, ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਇਹ ਬੇਬੇ ਨੂੰ ਚਾਹ, ਬੇਬੇ ਚੜੇਗਾ ਬੇਬੇ। ਓਏ ਚਲੋ ਚਲੋ, ਲਾ ਦੜਦੀ ਲਾ ਦੜਦੀ ਲਾ ਦੜਦੀ।
ਚਲੋ ਵੀ ਚਲੋ ਚਲੋ ਸੰਗਤ। ਲਓ ਜੀ।